ਦੱਬ ਕੇ ਪਿੱਟੋ, ਹਾਏ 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 ਹਾਏ, ਭਗਵੰਤ ਮਾਨ ਹਾਏ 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 ਹਾਏ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਹਾਏ ਹਾਏ।
ਭਾਈ, ਪਿੱਛੇ ਹਟ ਜਾਓ, ਪਿੱਛੇ ਹਟ ਜਾਓ, ਅਸਰਾਈ ਪਿੱਛੇ ਜਾਓ।
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਬੜੇ ਵੱਡੀ ਪ੍ਰਕਿਰਿਆ, ਜਿਸ ਹਿਸਾਬ ਨਾਲ ਇਹ ਬੋਲ ਰਿਹਾ, ਹਰ ਇੱਕ ਪੰਜਾਬ ਦਾ ਇੱਕ ਬੰਦਾ ਮੈਂ ਕਿਹਾ ਰੋ ਰਿਹਾ, ਪਛਤਾ ਰਿਹਾ। ਐਸੀ ਗੰਦੀ ਸਰਕਾਰ ਲਿਆਂਦੀ ਜਿਹੜੀ ਰੋਜ਼ ਲੋਕਾਂ ਨਾਲ ਆਪ ਹੀ ਲੜ ਰਹੀ ਹੈ। ਲੋਕ ਲੋਕ ਨਾਲ ਲੜਨ ਸਮਝ ਆਉਂਦੀ। ਤੁਸੀਂ ਦੇਖੋ, ਇੱਕ ਪਾਸੇ ਕਰਪਸ਼ਨ ਕਿੰਨੀ ਫੈਲ ਗਈ ਹੈ, ਰੋਜ਼ ਮਰਡਰ, ਕਤਲ, ਉਹ ਇਸ ਤਰ੍ਹਾਂ ਹੋ ਰਹੀ ਹੈ ਜਿਵੇਂ ਐ ਲੱਗ ਰਿਹਾ ਐਮਰਜੈਂਸੀ ਲੱਗ ਗਈ, ਪੰਜਾਬ 'ਚ ਬਾਹਰ ਨਹੀਂ ਜਾ ਸਕਦੇ। ਉਹਦੇ 'ਚ ਕੋਈ ਧਿਆਨ ਨਹੀਂ। ਪਰ ਪੰਜਾਬ ਦਾ ਮਾਹੌਲ ਖਤਮ ਕਰਨ ਦੇ ਵਿੱਚ ਸੀਐਮ ਦਾ ਕੱਲਾ ਰੋਲ ਹੈ। ਅਯਾਸ਼ੀ ਤੋਂ ਇਲਾਵਾ ਇਹਦਾ ਹੋਰ ਕੋਈ ਕੰਮ ਨਹੀਂ ਨਜ਼ਰ
ਬੋਲੇ, ਛਾਨਣੀ ਵੀ ਬੋਲੇ। ਇਸ ਕਰਕੇ ਉਹ ਕਹਿੰਦਾ, जिनके खुद के घर शीशे के होते हैं, वो दूसरों के घरों में पत्थर नहीं फेंका करते। ਇਹ ਅਮਿਤ ਸ਼ਾਹ ਜੀ ਉਹੀ ਨੇ ਜਿਨ੍ਹਾਂ ਦੀ ਨੇਤਰਤਵ ਦੇ ਵਿੱਚ, ਮੋਦੀ ਦੇ ਨੇਤਰਤਵ ਦੇ ਵਿੱਚ ਸੱਤ ਵਾਰ ਸਾਡੀ ਗੁਜਰਾਤ ਦੇ ਵਿੱਚ ਸਰਕਾਰ ਬਣੀ ਹੈ ਲਗਾਤਾਰ। ਇਹ ਉਹੀ ਅਮਿਤ ਸ਼ਾਹ ਜੀ ਨੇ ਜਦੋਂ ਸਾਡੇ ਦੇਸ਼ ਦੇ ਰਾਸ਼ਟਰੀ ਪ੍ਰਧਾਨ ਸੀ ਤੇ ਸਾਡੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੈਂਬਰਸ਼ਿਪ ਹੈ, ਸਾਰੇ ਪੂਰੇ ਵਿਸ਼ਵ ਦੇ ਵਿੱਚ ਸਭ ਤੋਂ ਇੱਕ ਨੰਬਰ ਤੇ ਗਈ ਸੀ ਤੇ ਇੱਕ ਨੰਬਰ ਦੀ ਪਾਰਟੀ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਚੌਦਾਂ ਦੇ ਵਿੱਚ ਬਣੀ ਸੀ। ਤੇ ਇਸ ਕਰਕੇ ਮੈਂ ਭਗਵੰਤ ਸਿੰਘ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ, ਤੁਹਾਡੀ ਕਰਨੀ ਔਰ ਕਥਨੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਤੁਸੀਂ ਉਹੀ ਕਹਿੰਦੇ ਹੋ ਜੋ ਤੁਹਾਨੂੰ ਤੁਹਾਡਾ ਆਕਾ ਕੇਜਰੀਵਾਲ ਕਹਿੰਦਾ ਹੈ। ਇਸ ਕਰਕੇ ਤੁਸੀਂ ਆਪਣੀ ਜਿਹੜੀ ਸੁੱਤੀ ਕੁੰਭਕਰਨੀ ਨੀਂਦ ਆ, ਉਹ ਤੋਂ ਜਾਗੋ ਤੇ ਸੋਚ ਸਮਝ ਕੇ ਬਿਆਨ ਦਿਓ ਕਿ ਮੈਂ ਬਿਆਨ ਕਿਸ ਵਾਸਤੇ, ਕਿਹਦੇ ਵਾਸਤੇ ਦੇਣੇ ਆ। ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਹੁੰਦਾ ਨਾ, ਉਹਨੂੰ ਸਾਰੇ ਦੇਸ਼ ਦੀ ਚਿੰਤਾ ਹੁੰਦੀ ਹੈ ਤੇ ਤੁਹਾਨੂੰ ਸਿਰਫ ਕੇਜਰੀਵਾਲ ਦੀ ਚਿੰਤਾ ਹੈ। ਇਸ ਕਰਕੇ ਮੈਂ ਆਪਣਾ ਭਗਵੰਤ ਸਿੰਘ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪਹਿਲੇ ਆਪਣਾ ਦਿਮਾਗੀ ਇਲਾਜ ਕਰਾਓ। ਇਸ ਕਰਕੇ ਬਹੁਤ ਸੋਚ ਸਮਝ ਕੇ ਤੁਸੀਂ ਬਿਆਨ ਦਿਆ ਕਰੋ।
ਸੀਐਮ ਹੋਵੇ ਤੇ ਇੱਕ ਪ੍ਰਧਾਨ ਮੰਤਰੀ ਬਾਰੇ ਗੱਲਾਂ ਕਰੇ, ਬੜੀ ਸ਼ਰਮ ਦੀ ਗੱਲ ਹੈ, ਬੜੀ ਮਾੜੀ ਸੋਚ ਦੀ ਗੱਲ ਹੈ ਔਰ ਸਾਨੂੰ ਇਹ ਸਾਰਿਆਂ ਨੂੰ ਗਿਆਨ ਲੈਣਾ ਚਾਹੀਦਾ ਹੈ ਕਿ ਕਿਸ ਬੰਦੇ ਨੂੰ ਅਸੀਂ ਮੁੱਖ ਮੰਤਰੀ ਬਣਾ ਜੀ, ਜਿਸ ਨੂੰ ਇਹ ਹੀ ਨਹੀਂ ਸਮਝ ਹੈਗੀ ਕਿ ਪ੍ਰਧਾਨ ਮੰਤਰੀ ਸਾਰੇ ਦੇਸ਼ ਦਾ ਮੰਤਰੀ ਹੈ, ਸਾਰੇ ਦੇਸ਼ ਦਾ ਉਹ ਪਿਤਾ ਸਮਾਨ ਹੈ ਔਰ ਉਸ ਬਾਰੇ ਉਹ ਕਿਸ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਿਹਾ ਹੈ, ਉਹਨੂੰ ਸ਼ਰਮ ਆਣੀ ਚਾਹੀਦੀ।
ਸਰ, ਇਹ ਪੂਰੀ ਲੀਡਰਸ਼ਿਪ ਜਿਹੜੀ ਹੈਗੀ ਹੈ, ਇਕੱਠੀ ਹੋਈ ਹੈ ਬੀਜੇਪੀ ਦੀ। ਸਰ, ਹਰੇਕ ਜਗ੍ਹਾ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ।
ਬਿਲਕੁਲ ਪ੍ਰਦਰਸ਼ਨ ਕਰਾਂਗੇ ਜੀ, ਜਿਸ ਲੈਵਲ ਤੱਕ ਜਾਣਾ ਪਏ ਉਸ ਲੈਵਲ ਤੱਕ ਪ੍ਰਦਰਸ਼ਨ ਕਰਾਂਗੇ ਔਰ ਉਸ ਨੂੰ ਦੱਸਾਂਗੇ ਕਿ ਪੀਐਮ ਦੀ ਕੀ ਮਰਿਆਦਾ ਹੁੰਦੀ ਹੈ, ਪ੍ਰਧਾਨ ਮੰਤਰੀ ਦਾ ਕੀ ਅਹੁਦਾ ਹੁੰਦਾ, ਉਹਨਾਂ ਦੀ ਕੀ ਮਰਿਆਦਾ ਹੁੰਦੀ ਹੈ ਔਰ ਉਹਨਾਂ ਦਾ ਕੀ ਰੁਤਬਾ ਹੁੰਦਾ।
ਸਰ, ਇਹਦੀ ਕੰਪਲੇਂਟ ਵੀ ਕੀਤੀ ਜਾਊਗੀ?
ਬਿਲਕੁਲ ਕਰਾਂਗੇ ਜੀ, ਹਰ ਲੈਵਲ ਤੇ ਜਾਵਾਂਗੇ। ਜਿੱਥੇ ਧਰਨੇ ਪ੍ਰਦਰਸ਼ਨ ਕਰਨੇ ਪੈਣ ਉਹ ਵੀ ਕਰਾਂਗੇ, ਜਿੱਥੇ ਕੋਈ ਜਿੰਦਾਬਾਦ ਮੁਰਦਾਬਾਦ ਕਰਨਾ ਪਵੇ ਉਹ ਵੀ ਕਰਾਂਗੇ।
ਜਿੱਥੇ ਤੱਕ ਜਾਣਾ ਪਵੇ ਜਾਵਾਂਗੇ।
Thank you, thank you.
ਹੋਇਆ ਸੀ ਜਦੋਂ ਲੋਕਾਂ ਨੇ ਵਿਸ਼ਵਾਸ ਕਰਕੇ ਇਹਨਾਂ ਝੂਠੇ ਲੋਕਾਂ ਨੇ ਪੰਜਾਬ ਦੀ ਸੱਤਾ ਇਹਨਾਂ ਦੇ ਹੱਥ 'ਚ ਦੇ ਔਰ ਸਾਢੇ ਤਿੰਨ ਸਾਲ ਬੀਤ ਹੋ ਗਏ ਆ ਔਰ ਲੋਕ ਅੱਜ ਤਰਾਹੀ ਤਰਾਹੀ ਕਰ ਰਹੇ ਨੇ। ਜਨਤਾ ਥੱਕਿਆ ਮਹਿਸੂਸ ਕਰ ਰਹੀ ਆ, ਉਹਨਾਂ ਨੂੰ ਭਾਸ਼ਾ ਦਾ ਆਪਣਾ ਕੰਟਰੋਲ ਨਹੀਂ, ਕਿਉਂਕਿ ਕਹਿੰਦੇ ਆ ਨਾ, ਬੰਦੇ ਦੇ ਅੰਦਰ ਉਹੀ ਬੋਲਦਾ ਜੋ ਉਹਨੇ ਲੋਕਾਂ ਦੇ ਨਾਲ ਵਿਵਹਾਰ ਰੱਖਿਆ, ਜਿਸ ਢੰਗ ਦੇ ਨਾਲ ਜਨਤਾ ਦੇ ਨਾਲ ਬੋਲਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਇੱਕ ਸੌ ਚਾਲੀ ਕਰੋੜ ਜਨਤਾ ਨੂੰ ਰਿਪਰੈਜ਼ੈਂਟ ਕਰਦੇ ਨੇ, ਦੇਸ਼ ਵਾਸੀਆਂ ਦਾ ਸਿਰ ਤੇ ਮਾਣ ਜਿਨ੍ਹਾਂ ਨੇ ਉੱਚਾ ਕੀਤਾ ਸੀ, ਉਹਨਾਂ ਦੇ ਬਾਰੇ ਐਸੇ ਸ਼ਬਦ ਬੋਲ ਰਹੇ ਆ। ਉਹਨੂੰ ਇਹ ਨਹੀਂ ਸਮਝ ਆ ਰਹੀ ਵੀ ਮੈਂ ਪੰਜਾਬੀਆਂ ਦਾ ਮਾਣ ਕਰ ਰਿਹਾ, ਪੰਜਾਬੀਆਂ ਦਾ ਹਨਨ ਕਰ ਰਿਹਾ। ਉਹ ਕਹਿ ਰਿਹਾ ਕਿ ਪੰਜਾਬੀ ਓਨੇ ਕੁ ਤਾਂ ਜੇਸੀਬੀ ਮਸ਼ੀਨ ਦੇਖਣ ਨੂੰ ਇਕੱਠੇ ਹੋ ਜਾਂਦੇ ਨੇ ਜਿੰਨੀ ਆਬਾਦੀ ਵਾਲੇ ਦੇਸ਼ਾਂ 'ਚ ਪ੍ਰਧਾਨ ਮੰਤਰੀ ਜੀ ਜਾ ਰਹੇ ਨੇ। ਹੁਣ ਮੈਂ ਤੁਹਾਡੇ ਮਾਧਿਅਮ ਨਾਲ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕੀ ਸੋਚਦੇ ਹੋ ਭਗਵੰਤ ਮਾਨ ਜੀ, ਵੀ ਪੰਜਾਬੀਆਂ ਨੂੰ ਤੁਸੀਂ ਇੰਨੇ ਵਿਹਲੇ ਤੇ ਥੱਲੇ ਸਮਝਦੇ ਆ ਬਈ ਉਹ ਜੇਸੀਬੀ ਮਸ਼ੀਨ ਦੇਖਣ ਦੇ ਲਈ ਐਡੀ ਵੱਡੀ ਤਾਦਾਦ 'ਚ ਇਕੱਠੇ ਹੋਣਗੇ? ਇਹ ਤੋਂ ਵੱਧ ਸ਼ਰਮਨਾਕ ਘਟਨਾ ਕੀ ਹੋ ਸਕਦੀ ਆ? ਇਹਨੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਦੇਸ਼ ਦਾ ਹੀ ਸਿਰ ਨੀਚਾ ਨਹੀਂ ਕੀਤਾ, ਅੱਜ ਪੰਜਾਬੀਆਂ ਦਾ ਵੀ ਸਿਰ ਨੀਚਾ ਕੀਤਾ। ਇਹਨੂੰ ਸ਼ਰਮ ਆਣੀ ਚਾਹੀਦੀ ਆ। ਅੱਜ ਦਾ ਜਿਹੜਾ ਇਹ ਰੋਸ ਆ, ਇਹ ਇਹਦਾ ਪੁਤਲਾ ਫੂਕ ਕੇ ਅਸੀਂ ਜ਼ਾਹਰ ਕੀਤਾ। ਔਰ ਸਿਰਫ ਇਹ ਇੰਨਾ ਹੀ ਨਹੀਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਨਤਾ ਇਹ ਤੋਂ ਜ਼ਿਆਦਾ ਭੈੜਾ ਹਾਲ ਇਹਨਾਂ ਦਾ ਕਰਨ ਵਾਲੀ ਆ। ਇਹਨਾਂ ਨੂੰ ਲੁਕਣ ਨੂੰ, ਭੱਜਣ ਨੂੰ, ਛਿਪਣ ਨੂੰ ਰਾਹ ਨਹੀਂ ਮਿਲਣਾ ਦੋ ਹਜ਼ਾਰ ਸਤਾਈ ਚ, ਜਦੋਂ ਆਉਣਾ ਝੋਨਾ ਚ ਲੋਕਾਂ ਦੇ ਦਰਬਾਰੇ ਜਾਣਾ।
ਸਰ, ਕਾਨੂੰਨੀ ਕਾਰਵਾਈ ਵੀ ਕੀਤੀ ਜਾਊਗੀ?
ਦੇਖੋ, ਹਾਈ ਕਮਾਂਡ ਇਹਦੇ ਤੇ ਸੰਗਿਆਨ ਲਊਗੀ, ਪਰ ਅੱਜ ਪੰਜਾਬ ਭਰ ਚ ਹਰ ਜਗ੍ਹਾ ਦੇ ਉੱਤੇ ਇਹਦੇ ਪੁਤਲੇ ਫੂਕ ਕੇ ਲੋਕਾਂ ਨੇ ਰੋਸ ਪ੍ਰਦਰਸ਼ਨ ਕੀਤਾ ਤੇ ਇਹ ਦੱਸਦਾ ਵੀ ਲੋਕਾਂ 'ਚ ਕਿੱਡਾ ਵੱਡਾ ਇਹਦੇ ਪ੍ਰਤੀ ਰੋਸ ਹੈ।